ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਅਲੈਕਮ। ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। Jag Punjabi News ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ Ek Khas "Mulakat" programme ਦੇ ਵਿੱਚ ਸਾਡਾ Jag Punjabi News ਦਾ ਨਵਾਂ ਸੈਟਅਪ ਜਿਹੜਾ ਪੋਡਕਾਸਟ ਦਾ ਰੈਡੀ ਹੋਇਆ ਔਰ ਸਾਡੇ ਕੋਲ lovish Chohan, ਜੋ ਕਿ ਲਿਟਲ ਗਰਲ ਅਸੀਂ ਜ਼ਿਆਦਾ ਲਿਖਦੇ ਰਹਿੰਦੇ ਹਾਂ, ਸਿੰਗਰ ਆ, ਹੈ ਨਾ, ਛੋਟੀ ਆ, ਬੱਚੀ ਆ ਤੇ ਸਾਡੇ ਕੋਲ ਪਹੁੰਚੇ ਆ। ਤੇ ਸਭ ਤੋਂ ਪਹਿਲਾਂ lovish Chohan ਜੀ, ਤੁਹਾਡਾ ਸਵਾਗਤ ਕਰਦੇ ਆ ਜੀ Jag Punjabi News ਤੇ ਜੀ।
ਸੋ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ Jag Punjabi News ਔਰ ਇਸ ਟੀਮ ਦੇ ਲੀਡਰ ਸਾਡੇ ਚਾਚਾ ਜੀ ਪਰਵੇਜ਼ ਭੱਟ ਸਾਹਿਬ, ਜਿਨ੍ਹਾਂ ਨੇ ਸਾਨੂੰ ਇਸ ਕਾਬਿਲ ਸਮਝਿਆ ਕਿ ਸਾਡਾ ਪੋਡਕਾਸਟ ਫਸਟ ਕੀਤਾ, ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੀ।
ਲਵਿਸ਼ ਜੀ, ਕਿਹਨੇ ਕਰਵਾਈ ਤੁਹਾਡੀ ਗਾਇਕੀ ਦੀ ਸ਼ੁਰੂਆਤ?
ਐਕਚੁਅਲੀ ਨਾ ਮੈਂ ਇੱਕ ਦਿਨ ਗਾਣਾ ਗਾ ਰਹੀ ਸੀ, ਮਤਲਬ ਮੈਂ 4 ਕੁ ਸਾਲ ਦੀ ਹੁੰਦੀ ਸੀ, 4-5 ਸਾਲ ਦੀ।
ਜੀ।
ਤੇ ਇੱਕ ਲੌਂਗ ਲਾਚੀ Song ਸੀ, ਮੈਂ ਉਹ ਗਾ ਰਹੀ ਸੀ ਤੇ ਪਾਪਾ ਨੇ ਸੁਣਿਆ ਮੇਰੇ। ਤੇ ਪਾਪਾ ਨਾ ਮੈਨੂੰ ਮਤਲਬ ਉਸਤਾਦ ਜੀ ਕੋਲ ਲੈ ਗਏ ਕਿ ਜਿਹੜੇ ਮਿਊਜ਼ਿਕ ਸਿਖਾਉਂਦੇ ਨੇ। ਤੇ ਮੇਰੇ ਉਸਤਾਦ ਜੀ ਸੀਗੇ ਸਵਰਗਵਾਸੀ ਹੀਰਾ ਲਾਲ ਜੀ। ਉਹ ਢੋਲਕੀ ਵਜਾਉਂਦੇ ਹੁੰਦੇ ਸੀ ਤੇ ਨਾਲ ਨਾਲ ਸਿਖਾਉਂਦੇ ਵੀ ਸੀਗੇ, ਠੀਕ ਹੈ। ਤੇ ਮੈਂ ਉਹਨਾਂ ਕੋਲ ਸਿੱਖੀ। ਉਹਨਾਂ ਨੇ ਪਹਿਲਾਂ ਤਾਂ ਇਨਕਾਰ ਕਰ ਦਿੱਤਾ, ਕਹਿੰਦੇ ਕਿ ਵੀ ਬੱਚੀ ਛੋਟੀ ਹੈ ਹਲੇ ਤੇ ਹਜੇ ਇਹਨੂੰ ਰਹਿਣ ਦਿਓ, ਮਤਲਬ 2 ਕੁ ਸਾਲ ਬਾਅਦ ਆਇਓ।
ਜੀ।
ਤੇ ਮੇਰੇ ਪਾਪਾ ਨੇ ਫੇਰ ਵੀ ਦੁਬਾਰਾ ਜਾ ਕੇ
ਪਾਪਾ ਨੂੰ ਵਧੀਆ ਲੱਗਾ ਹੈ ਨਾ ਉਹ ਜਦੋਂ ਤੁਸੀਂ ਗਾ ਰਹੇ ਸੀਗੇ?
ਹਾਂਜੀ, ਛੋਟੀ ਜਿਹੀ ਹੁੰਦੀ ਸੀ। ਤੇ ਪਾਪਾ ਨੇ ਫੇਰ ਜਾ ਕੇ ਰਿਕੁਐਸਟ ਜਿਹੀ ਕੀਤੀ ਕਿ ਚਲੋ ਜਿੱਦਾਂ ਵੀ ਸਿੱਖਦੀ ਹੈ ਇਹਨੂੰ ਸਿਖਾ ਦਿਓ। ਤੇ ਬਾਕੀ ਜਿੱਦਾਂ ਹੋਇਆ।
ਲਵਿਸ਼, ਸਟੇਜ ਦੇ ਉੱਪਰ ਹੈ ਨਾ, ਜਿੱਦਾਂ ਤੁਸੀਂ ਛੋਟੇ ਆ, ਕਿੰਨੀ ਉਮਰ ਹੈ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਕਿੰਨੀ ਏਜ ਹੈ ਤੁਹਾਡੀ?
ਹਾਲੇ ਤਾਂ 13 ਸਾਲ ਹੈ।
ਹਾਲੇ 13 ਸਾਲ ਹੀ ਹੈ, ਹੈ ਨਾ? ਤੇ 13 ਸਾਲ ਦੇ ਵਿੱਚ ਜਿੱਦਾਂ ਦਾ ਤੁਸੀਂ ਗਾਉਂਦੇ ਆ, ਬਹੁਤ ਘੱਟ ਬੱਚੇ ਇੱਦਾਂ ਦਾ ਗਾਉਂਦੇ ਆ, ਹੈ ਨਾ? ਕਿਹੜੇ ਕਿਹੜੇ ਜਿਹੜੇ ਸਿੰਗਰ ਵੀ ਬਹੁਤ ਤੁਹਾਨੂੰ ਪਿਆਰ ਕਰਦੇ ਆ, ਹੈ ਨਾ? ਤੇ ਸਟੇਜਾਂ ਦੇ ਵਿੱਚ ਕਿਹੜੇ ਕਿਹੜੇ ਸਿੰਗਰ ਦੇ ਨਾਲ ਤੁਸੀਂ ਗਾਇਆ?
ਸਿੰਗਰ?
ਸਿੰਗਰ ਤਾਂ ਬਹੁਤ ਨਾਲ ਗਾਇਆ ਹੋਣਾ, ਜਿਨ੍ਹਾਂ ਦੇ ਨਾਲ ਤੁਹਾਡੀ ਵਾਇਰਲ ਵੀ ਹੋਈ ਆ ਵੀਡੀਓ, ਜਿੱਦਾਂ Kanwar Garewal ਜੀ ਨਾਲ ਤੁਹਾਡੀ ਵੀਡੀਓ ਬਹੁਤ ਵਾਇਰਲ ਹੋਈ ਸੀਗੀ, ਹੈ ਨਾ? ਇੱਦਾਂ ਕਿਹੜੇ ਕਿਹੜੇ ਸਿੰਗਰਾਂ ਦੇ ਨਾਲ ਸਟੇਜ ਤੇ ਗਾਇਆ ਤੁਸੀਂ?
ਮਾਸਟਰ ਸਲੀਮ ਜੀ।
ਜੀ।
Kanwar Garewal ਸਾਹਿਬ।
ਮਾਸਟਰ ਸਲੀਮ ਜੀ ਨੇ ਆਪ ਹੀ ਤੁਹਾਨੂੰ ਕਹਿ ਦਿੱਤਾ ਸੀਗਾ ਫਿਰ?
ਮੈਂ ਨੀਚੇ ਬੈਠੀ ਹੋਈ ਸੀ, ਮਤਲਬ ਉਹਦੀ ਸੰਗਤ ਵਿੱਚ ਨਾ ਬੈਠ ਕੇ ਉਹਨਾਂ ਨੂੰ ਸੁਣ ਰਹੀ ਸੀ। ਤੇ ਉਹਨਾਂ ਨੇ ਸਟੇਜ 'ਤੇ ਸੱਦ ਲਿਆ ਸੀ ਸਾਨੂੰ ਤੇ ਕਹਿੰਦੇ ਸੀ ਚਲੋ ਤੁਸੀਂ ਵੀ ਨਾਲ ਗਾਓ, ਬਾਕੀ ਅਸੀਂ ਤਾਂ ਬਹੁਤ ਛੋਟੇ ਹਾਂ ਉਹਨਾਂ ਤੋਂ, ਸਾਨੂੰ ਸੁਰ ਦੀ ਮਾੜਾ ਵੀ ਜਾਂਚ ਨਹੀਂ ਹੈਗੀ, ਬਾਕੀ ਜਿੱਦਾਂ ਦਾ ਵੀ ਗਾਇਆ ਉਹਨਾਂ ਨੇ ਕਬੂਲ ਕੀਤਾ।
ਨਹੀਂ, ਉਹ ਕੀ ਮੇਲਾ ਸੀਗਾ?
ਹਾਂਜੀ।
ਕਿੱਥੇ ਹੋ ਰਿਹਾ ਸੀ ਮੇਲਾ?
ਜਲੰਧਰ।
ਜਲੰਧਰ। ਤੇ ਉਹਨਾਂ ਨੂੰ, ਉਹ ਤੁਹਾਡੇ ਪਹਿਲਾਂ ਤੋਂ ਵਾਕਫ ਹੋਣੇ ਤੁਹਾਡੇ?
ਸ਼ਾਇਦ।
ਤੇ ਤੁਸੀਂ ਅੱਗੇ ਬੈਠੇ ਕਿ ਉਹਨਾਂ ਨੇ ਤੁਹਾਨੂੰ ਬੁਲਾ ਲਿਆ?
ਹਾਂਜੀ।
ਫਿਰ ਕਿਹੜਾ ਗਾਇਆ ਨਾਲ ਕਲਾਮ?
ਉਹਨਾਂ ਦੇ ਨਾਲ ਹੀ ਗਾ ਰਹੇ ਸੀ, ਬਾਬਾ ਮੇਰਾ ਮਾਨ ਨਾ ਤੋੜੀਂ।
ਬਾਬਾ ਚਲੋ ਇੱਕ ਵਾਰੀ ਦੋ ਕੁ ਸ਼ਬਦ ਉਹਦੇ ਗਾ ਕੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ।
ਬਾਬਾ ਮੇਰਾ ਮਾਨ ਨਾ ਤੋੜੀਂ, ਸਾਬਿਰ ਮੇਰਾ ਮਾਨ ਨਾ ਤੋੜੀਂ। ਹੋ ਮੇਰੇ ਸੋਹਣਿਆ ਸਾਈਆਂ, ਮੈਂ ਆਸਾਂ ਲੈ ਕੇ ਆਈ ਆਂ। ਹੋ ਮੇਰੇ ਸੋਹਣਿਆ ਸਾਈਆਂ, ਮੈਂ ਆਸਾਂ ਲੈ ਕੇ ਆਈ ਆਂ। ਮੈਨੂੰ ਖਾਲੀ ਅੱਜ ਨਾ ਮੋੜੀਂ, ਓ ਮੈਨੂੰ ਖਾਲੀ ਅੱਜ ਨਾ ਮੋੜੀਂ, ਹੋਏ ਬਾਬਾ ਮੇਰਾ ਮਾਨ ਨਾ ਤੋੜੀਂ, ਸਾਬਿਰ ਮੇਰਾ ਮਾਨ ਨਾ ਤੋੜੀਂ।
ਵਾਹ ਜੀ ਵਾਹ, ਕਿਆ ਬਾਤ ਹੈ।
Thank you.
ਫਿਰ ਸਲੀਮ ਜੀ ਨੇ ਤਾਰੀਫ਼ ਕੀਤੀ ਤੁਹਾਡੀ?
ਬਹੁਤ।
ਅੱਛਾ, ਉਹ ਕੀ ਵਾਕਿਆ ਹੋਇਆ ਸੀ ਜਦੋਂ ਤੁਹਾਡੇ ਬੜੀ ਵਾਇਰਲ ਹੋਈ ਸੀ ਵੀਡੀਓ, Kanwar Garewal ਜੀ ਹਾਰਮੋਨੀਅਮ ਵਜਾ ਰਹੇ ਸੀ ਨਾ?
ਹਾਂਜੀ।
ਤੇ ਉਹ ਕਿੱਦਾਂ ਬਣਿਆ ਤੁਹਾਡਾ ਸਬੱਬ Kanwar Garewal ਜੀ ਦੇ ਨਾਲ?
ਮਿਲੀ ਤਾਂ ਮੈਂ ਉਹਨਾਂ ਨੂੰ ਵੀ ਫਸਟ ਟਾਈਮ ਸੀ। ਬਾਕੀ ਹਾਂਜੀ।
ਉਸ ਟਾਈਮ?
ਤੇ ਉਦੋਂ ਮੈਂ ਨਾ ਮਤਲਬ ਚਲੇ ਗਈ ਮੇਲੇ 'ਤੇ, ਕਿਉਂਕਿ ਸਾਨੂੰ ਕੋਈ ਜਾਣਦਾ ਨਹੀਂ ਸੀਗਾ। ਅਜੇ ਵੀ ਸ਼ਾਇਦ ਦੋ ਚਾਰ ਲੋਕ ਜਾਣਦੇ ਹੋਣਗੇ, ਜ਼ਿਆਦਾ ਨਹੀਂ।
ਹਾਂ, ਨਹੀਂ, ਹੁਣ ਤਾਂ ਜਾਣਦੇ ਆ।
ਚਲੋ ਕਰਮ ਅੱਲਾ ਦਾ। ਤੇ ਮੈਂ ਗਈ, ਮੈਂ ਉਹਨਾਂ ਨੂੰ ਕਿਹਾ ਕਿ ਜੀ ਮੈਨੂੰ ਟਾਈਮ ਦਿਓ ਥੋੜ੍ਹਾ ਜਿਹਾ, 5 ਕੁ ਮਿੰਟ ਦਾ ਟਾਈਮ ਦਿਓ। ਤੇ ਉਹ ਕਹਿੰਦੇ ਜੀ ਹਜੇ ਟਾਈਮ ਨਹੀਂ ਮਿਲਣਾ ਤੁਹਾਨੂੰ, ਹੈ ਨਾ, ਤੁਸੀਂ ਲੇਟ ਬਹੁਤ ਆਏ ਆ। ਮੈਂ ਕਿਹਾ ਜੀ ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਬਸ ਸਕੂਲੋਂ ਆਈ ਹਾਂ, ਲਾਈਵ ਦੇਖਿਆ ਤੇ ਆ ਗਏ ਹਾਂ ਅਸੀਂ, ਹੁਣ ਤੁਸੀਂ ਸਾਨੂੰ ਖਾਲੀ ਨਾ ਮੋੜਿਓ। ਮੈਂ ਕਿਹਾ ਮੈਨੂੰ ਟਾਈਮ ਦਿਓ ਥੋੜ੍ਹਾ ਜਿਹਾ। ਫਿਰ ਇੱਕ ਐਂਕਰ ਸੀ ਮੱਖਣ ਸ਼ੇਰਪੁਰੀ ਸਾਹਿਬ, ਕਾਫੀ ਰਿਸਪੈਕਟਡ ਹੈ ਮੇਰੇ, ਤੇ ਉਹਨਾਂ ਨੇ ਕਿਹਾ ਜੀ ਇਹਨਾਂ ਨੂੰ Kanwar Garewal ਜੀ ਦੇ ਨਾਲ ਗਵਾਉਣਾ ਹੈ। ਤੇ ਸ਼ੁਰੂਆਤ ਵਿੱਚ ਉਹਨਾਂ ਨੇ ਆਉਂਦਿਆਂ ਸਾਰ ਮੈਨੂੰ ਬੜੇ ਅਦਬ ਦੇ ਨਾਲ, ਮਤਲਬ ਮੈਂ ਵੀ ਆਪਣੇ ਵੱਲੋਂ ਸਲਾਮ ਕੀਤਾ, ਉਹਨਾਂ ਨੇ ਵੀ ਬੜੇ ਪਿਆਰ ਦੇ ਨਾਲ ਮੈਨੂੰ ਬੁਲਾਇਆ, ਜਿੱਦਾਂ ਆਪਣੀ ਹੀ ਬੱਚੀ ਹੁੰਦੀ ਹੈ ਸਕੇ, ਹੈ ਨਾ, ਉੱਦਾਂ ਉਹਨਾਂ ਨੇ ਪਿਆਰ ਕੀਤਾ ਸਾਡੇ ਨਾਲ ਆ ਕੇ। ਤੇ ਫਿਰ ਅਸੀਂ ਬਾਅਦ ਵਿੱਚ ਉਹਨਾਂ ਨੂੰ ਕਿਹਾ, ਮਤਲਬ ਜਦੋਂ ਕਾਫੀ ਟਾਈਮ ਹੋ ਗਿਆ, ਮੈਂ ਕਿਹਾ ਉਸਤਾਦ ਜੀ ਹੁਣ ਮੈਨੂੰ ਵੀ ਇੱਕ ਅੱਧਾ ਗਾਣਾ ਗਵਾ ਦਿਓ। ਤੇ ਗਾਇਆ, ਬਾਕੀ ਜੋ ਉਹਨਾਂ ਨੇ ਹਾਂਜੀ।
ਕਿਹਨਾਂ ਨੂੰ ਕਿਹਾ, ਕੰਵਰ ਜੀ ਨੂੰ? ਅੱਛਾ।
ਮੈਂ ਕਿਹਾ ਉਸਤਾਦ ਜੀ ਮੈਨੂੰ ਵੀ ਗਵਾਓ ਇੱਕ ਅੱਧਾ ਗਾਣਾ। ਤੇ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਪਹਿਲਾਂ ਦੱਸ ਦਿੰਦੇ ਜੇ ਤੁਸੀਂ ਗਾਉਣਾ ਸੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਮੈਂ ਗਾਉਂਦੀ ਹਾਂ।
ਅੱਛਾ ਜੀ, ਇੱਕ ਜਿੱਥੇ ਵੀ ਤੁਸੀਂ lovish ਜੀ ਜਾਂਦੇ ਆ, ਉੱਥੇ ਇੱਕ ਫਰਮਾਇਸ਼ ਜ਼ਰੂਰ ਹੁੰਦੀ ਆ, ਪਾਣੀ ਦੀਆਂ ਛੱਲਾਂ, ਹੈ ਨਾ? ਬੜਾ ਤੁਹਾਡਾ ਵਾਇਰਲ ਹੋਇਆ ਇਹ ਜਦੋਂ ਤੁਸੀਂ ਗਾਇਆ ਹੈ ਨਾ।
ਬਿਲਕੁਲ ਜੀ।
ਤੇ ਪਾਣੀ ਦੀਆਂ ਛੱਲਾਂ ਇੱਕ ਵਾਰ ਜਦੋਂ ਤੁਸੀਂ ਉੱਥੇ ਗਾਇਆ ਸੀਗਾ ਕੰਵਰ ਜੀ ਦੇ ਨਾਲ, ਉਦੋਂ ਇਹੀ ਗਾਇਆ ਸੀ ਨਾ ਤੁਸੀਂ?
ਹਾਂਜੀ, ਉਹਨਾਂ ਦੇ ਵੀ ਸੀ ਚਾਰ ਪੰਜ। ਤੇ ਮੈਂ ਮਿਕਸ ਜਿਹੇ ਹੀ ਕਰ ਦਿੱਤੇ ਸੀ। ਬਾਕੀ ਪਾਣੀ ਦੀਆਂ ਛੱਲਾਂ ਸੈਪਰੇਟ ਸੀ।
ਉਹਨਾਂ ਦਾ ਕਿਹੜਾ ਸੀ?
ਟਿਕਟਾਂ ਦੋ ਲੈ ਦੀ।
ਹਾਂ, ਇਹ ਵੀ ਗਾਇਆ ਸੀ ਨਾ।
ਇੱਕ ਐਸੀ ਬੀਨ ਬਜਾਵੇ ਜੋਗੀ।
ਕਿਆ ਬਾਤ ਹੈ। ਪਹਿਲਾਂ ਤਾਂ ਪਾਣੀ ਦੀਆਂ ਛੱਲਾਂ, ਮੈਨੂੰ ਆਪ ਨੂੰ ਬਹੁਤ ਵਧੀਆ ਲੱਗਦਾ ਪਾਣੀ ਦੀਆਂ ਛੱਲਾਂ ਤੁਹਾਡੇ ਮੂੰਹੋਂ ਸੁਣਨਾ, ਦੋ ਸ਼ਬਦ। ਤੇ ਪਹਿਲਾਂ ਤਾਂ ਦਰਸ਼ਕਾਂ ਨੂੰ ਉਹ ਸੁਣਾ ਦਿਓ।
ਜ਼ਰੂਰ।
ਆਪਾਂ ਕਿਤੇ ਕੱਲੇ ਬਹਿ ਕੇ ਦਿਲ ਦੇ ਦਰਦ ਵੰਡਾਈਏ, ਤੂੰ ਹੋਵੇਂ ਇੱਕ ਮੈਂ ਹੋਵਾਂ ਤੇ ਕੁੱਲ ਦੁਨੀਆ ਨੂੰ ਭੁੱਲ ਜਾਈਏ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ।
ਵਾਹ ਜੀ ਵਾਹ, ਕਿਆ ਬਾਤ ਹੈ।
Thank you ਜੀ।
Lovish ਜੀ, ਬਹੁਤ ਵਧੀਆ ਗਾਉਂਦੇ ਆ ਤੁਸੀਂ। ਤੇ ਲਵਿਸ਼ ਜੀ, ਗਾਇਕੀ ਦੇ ਵਿੱਚ ਉਸਤਾਦ ਕੌਣ ਹੈ?
ਨਹੀਂ, ਮੇਰੇ ਉਸਤਾਦ ਜੀ ਸਭ ਤੋਂ ਪਹਿਲੇ ਸੀ ਦੱਸਿਆ ਸਰਗਵਾਸੀ ਹੀਰਾ ਲਾਲ ਜੀ।
ਜੀ।
ਬਾਕੀ ਉਹਨਾਂ ਨੇ ਮੈਨੂੰ ਸਿਖਾਇਆ, 2-3 ਸਾਲ ਸਿਖਾਇਆ।
ਜੀ।
ਤੇ ਉਸ ਤੋਂ ਬਾਅਦ ਤੇ ਮੈਂ ਰਾਗ ਕੀਤੇ ਥੋੜ੍ਹੇ ਬਹੁਤ ਪ੍ਰੋਫੈਸਰ ਗੁਰੂ ਕਿਰਪਾਲ ਸਿੰਘ ਜੀ ਤੋਂ।
ਜੀ।
ਤੇ ਉਹਨਾਂ ਨੇ ਸਿਖਾਏ ਮੈਨੂੰ। ਤੇ ਹਜੇ ਮੈਂ ਘਰ ਥੋੜ੍ਹਾ ਬਹੁਤ ਕਰ ਲੈਂਦੀ ਹਾਂ ਜੀ।
ਘਰ ਹੀ ਕਰਦੇ ਆ। ਤੇ ਸਕੂਲ ਵੀ ਜਾਂਦੇ ਆ ਤੇ ਪ੍ਰੋਗਰਾਮ ਵੀ ਲਾਉਂਦੇ ਆ, ਕਿੱਦਾਂ ਐਡਜਸਟਮੈਂਟ ਕਰਦੇ ਸਾਰੇ?
ਬਸ ਸਕੂਲ ਟਾਈਮ ਸਕੂਲ ਕਰੀਦਾ, ਉਸ ਤੋਂ ਬਾਅਦ ਜਿਹੜਾ ਕੰਮ ਹੋਵੇ ਉਹ ਕਰ ਲਈਦਾ।
ਕਿਉਂਕਿ ਹੁਣ ਬਹੁਤ ਡਿਮਾਂਡ ਹੁੰਦੀ ਆ ਵੀ lovish Chohan ਨੂੰ ਕਰ ਲਈਏ, ਕਿਉਂਕਿ ਹੁਣ ਸਾਰੇ ਜਾਣਨ ਲੱਗ ਪਏ ਹੈ ਨਾ। ਤੇ ਰਾਤ ਦਾ ਪ੍ਰੋਗਰਾਮ ਤਾਂ ਕਰ ਲੈਂਦੇ ਆ ਐਡਜਸਟ ਹੈ ਨਾ, ਕਿਉਂਕਿ ਸਕੂਲ ਜਾ ਕੇ ਆ ਜਾਂਦੇ ਆ। ਫਿਰ ਦਿਨ ਦਾ ਪ੍ਰੋਗਰਾਮ ਦਾ ਕਿੱਦਾਂ, ਜੇ ਦਿਨ ਦਾ ਆ ਗਿਆ ਫਿਰ ਕਈ ਵਾਰ ਛੁੱਟੀ ਵੀ ਕਰਨੀ ਪੈਂਦੀ?
ਛੁੱਟੀ ਵੀ ਕਰਨੀ ਪੈਂਦੀ।
ਕਿਹੜੀ ਕਲਾਸ ਹੈ?
9th।
9th class. ਤੇ ਸਕੂਲ ਦੇ ਵਿੱਚ ਵੀ ਸੁਣਦੇ ਰਹਿੰਦੇ ਆ ਬੱਚੇ, ਟੀਚਰ?
ਸਕੂਲ 'ਚ ਬਿਲਕੁਲ।
ਅੱਛਾ।
ਟੀਚਰ ਵੀ ਕਹਿੰਦੇ ਰਹਿੰਦੇ ਅਸੀਂ ਤੇਰੇ ਲਾਈਵ ਦੇਖੀਦੇ ਆ, ਸਾਨੂੰ ਵੀ ਸੁਣਾ ਜਿਆ ਕਰ ਇੱਕ ਅੱਧਾ ਗਾਣਾ। ਫਿਰ ਟੀਚਰਾਂ ਨੂੰ ਮੈਂ ਬਿਲਕੁਲ ਮਨਾ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਦੀ ਵੀ ਬਹੁਤ ਸਪੋਰਟ ਹੈ ਮੇਰੇ ਪਿੱਛੇ, ਜਿਵੇਂ ਮੀਡੀਆ ਦੀ ਹੈ, ਮੰਮੀ ਪਾਪਾ ਦੀ ਹੈ, ਮੇਰੀਆਂ ਸਰਕਾਰਾਂ ਦੀ ਹੈ, ਮੌਲਾ ਅਲੀ ਸਰਕਾਰ ਔਰ ਮੀਰਾ ਗੌਸ ਪਾਕ ਸਾਈਂ ਰਹਿਮਤ ਸ਼ਾਹ ਸਰਕਾਰ।
ਜੀ ਜੀ। ਪਰਿਵਾਰ ਦੇ ਵਿੱਚ ਕੌਣ ਕੌਣ?
ਮੰਮਾ, ਪਾਪਾ, ਛੋਟੇ ਭੈਣ ਭਰਾ ਚਾਰ।
ਛੋਟੇ ਭੈਣ ਭਰਾ ਚਾਰ?
ਮਤਲਬ ਅਸੀਂ ਚਾਰ ਭੈਣ ਭਰਾ ਹਾਂ।
ਚਾਰ ਭੈਣ ਭਰਾ ਆ।
ਹਾਂਜੀ।
ਤੇ ਉਹਨਾਂ ਵਿੱਚੋਂ ਵੱਡੇ ਤੁਸੀਂ ਆ?
ਹਾਂਜੀ।
ਅੱਛਾ ਜੀ, ਬਾਕੀ ਪੜ੍ਹਦੇ ਹੀ ਆ?
ਹਾਂਜੀ, ਸਾਰੇ ਪੜ੍ਹਦੇ ਆ। ਨਹੀਂ, ਬਾਕੀ ਹਜੇ ਛੋਟੇ ਆ, ਜ਼ਿਆਦਾ ਹੀ ਛੋਟੇ ਆ।
ਮੇਰੇ ਕਹਿਣ ਦਾ ਮਤਲਬ ਬਾਕੀ ਗਾਇਕੀ ਲਾਈਨ 'ਚ ਹੈਗੇ ਕਿ ਨਹੀਂ?
ਗਾ ਤਾਂ ਸਾਰੇ ਹੀ ਲੈਂਦੇ ਆ, ਮਤਲਬ ਗਾ ਲੈਂਦੇ ਬੱਚੇ, ਪਰ ਇੰਨਾ ਉਹ ਨਹੀਂ ਹੈਗੇ, ਨਿੱਕੇ ਨਿੱਕੇ ਹੈਗੇ ਆ, 3-3 ਸਾਲ ਦੇ। ਤੇ ਇੱਕ ਮੇਰੀ ਛੋਟੀ ਭੈਣ 5 ਸਾਲ ਦੀ ਆ, ਉਹ ਵੀ ਗਾ ਲੈਂਦੀ ਆ ਥੋੜ੍ਹਾ ਬਹੁਤ, ਪਰ ਇੰਨਾ ਨਹੀਂ ਗਾਉਂਦੀ ਹਾਲੇ, ਜਿੱਦਾਂ ਗੁਣਗੁਣਾਉਂਦਾ ਨਹੀਂ ਹੁੰਦਾ ਬੱਚਾ, ਉੱਦਾਂ ਕਰ ਲੈਂਦੇ। ਇੱਕ ਮੇਰੀ ਛੋਟੀ ਭੈਣ ਯਾਨਾ ਚੌਹਾਨ, ਉਹ ਗਾ ਲੈਂਦੀ ਹੈ।
ਉਹ ਗਾ ਲੈਂਦੀ, ਉਹ ਵੀ ਨਾਲ ਜਾਂਦੀ?
ਨਹੀਂ।
ਜੋੜੀ ਬਣਾਉਣ ਦੀ ਨਹੀਂ ਸੋਚੀ ਕਦੀ ਵੀ ਆਪਾਂ ਸਿਸਟਰ ਜੋੜੀ ਬਣਾ ਦਈਏ, ਲਵਿਸ਼ ਸਿਸਟਰ ਜਾਂ ਕੁਛ ਹੋਰ, ਚੌਹਾਨ ਸਿਸਟਰ?
ਨਹੀਂ, ਵੱਖਰਾ ਵੱਖਰਾ ਹੀ ਗਾਉਣਾ ਆ।
ਵੱਖਰਾ ਵੱਖਰਾ ਹੀ ਗਾਉਣਾ। ਨਹੀਂ, ਅੱਜ ਕੱਲ੍ਹ ਜਿੱਦਾਂ ਜਦੋਂ ਵੀ ਦੋ ਭੈਣਾਂ ਗਾਉਂਦੀਆਂ ਹੈ ਨਾ, ਜਿੱਦਾਂ ਨੂਰਾ ਸਿਸਟਰ ਨਾ, ਉਹ ਮਸ਼ਹੂਰ ਹੋਏ ਸੀਗੇ।
ਨਹੀਂ, ਚਲੋ।
ਤੇ ਇੱਦਾਂ ਕਈ ਜਿਹੜੀਆਂ ਭੈਣਾਂ ਇਕੱਠੀਆਂ ਗਾਉਂਦੀਆਂ ਹੈ ਨਾ, ਉਹ ਆਪਣਾ ਨਾਮ ਗੋਤ ਦੇ ਨਾਲ ਨਾਮ ਸਿਸਟਰ ਚਲਾ ਲੈਂਦੇ ਆ।
ਨਹੀਂ, ਚਲੋ ਵਧੀਆ ਗੱਲ ਹੈ। ਨਹੀਂ, ਬਾਕੀ ਸਾਡੇ ਸਾਰਿਆਂ ਦੀ ਡਰੀਮ ਆ, ਅਸੀਂ ਜਿੰਨੇ ਵੀ ਗਾਉਂਦੇ ਆ, ਮਤਲਬ ਜ਼ਿਆਦਾ ਨਹੀਂ ਗਾਉਂਦੇ, ਦੋ ਕੁ ਜਾਣੇ ਹੀ ਗਾਉਂਦੇ ਆ। ਅਸੀਂ ਅਲੱਗ ਅਲੱਗ ਹੀ ਗਾਉਣਾ ਹੈ, ਕਿਉਂਕਿ ਇਕੱਠਿਆਂ ਗਾਉਣਾ ਵੀ ਬਹੁਤ ਵਧੀਆ ਗੱਲ ਹੈ, ਪਰ ਵੱਖਰਾ ਵੱਖਰਾ ਜ਼ਿਆਦਾ ਹੀ ਵਧੀਆ ਗੱਲ ਹੈ ਨਾ। ਇਸ ਲਈ ਮੈਨੂੰ ਵੱਖਰਾ ਵੱਖਰਾ ਹੀ ਗਾਉਣਾ ਪਸੰਦ ਆ। ਮੈਨੂੰ ਕਹਿੰਦੀ ਹੁੰਦੀ ਮੇਰੀ ਭੈਣ ਉੱਦਾਂ ਕਿ ਦੀਦੀ, ਇਕੱਠੇ ਗਾਣਾ ਸੁਣਾਈਏ ਇੱਕ ਅੱਧਾ ਕਿਸੇ ਦਿਨ। ਮੈਂ ਕਿਹਾ ਉੱਦਾਂ ਆਪਾਂ ਗਾ ਸਕਦੇ ਹਾਂ, ਪਰ ਇਕੱਠੇ ਸਟੇਜ 'ਤੇ ਨਹੀਂ, ਜੋੜੀ ਨਹੀਂ ਬਣਾਉਣੀ।
ਅੱਛਾ, ਜੋੜੀ ਨਹੀਂ ਬਣਾਉਣੀ।
ਨਹੀਂ।
ਗਾਣਾ ਇਕੱਲੇ ਇਕੱਲੇ ਹੀ।
ਹਾਂਜੀ।
ਪਾਪਾ ਨੇ ਉਹਨਾਂ ਤੋਂ ਵੀ ਸੋਚਿਆ? ਪਾਪਾ ਤਾਂ ਤੁਹਾਡੇ ਤੇ ਬਹੁਤ ਮਿਹਨਤ ਕਰਦੇ ਆ ਨਾ।
ਬਹੁਤ ਜ਼ਿਆਦਾ।
ਤੇ ਪਾਪਾ ਨਾਲ ਵੀ ਜਾਂਦੇ ਆ ਪ੍ਰੋਗਰਾਮ ਤੇ, ਸ਼ੋਜ਼ ਤੇ, ਹੈ ਨਾ?
ਬਿਲਕੁਲ।
ਤੇ ਪਾਪਾ ਨੇ ਉਹਨੂੰ ਵੀ ਨਾਲ ਤੋਰਿਆ ਕਿ ਨਹੀਂ ਹੁਣ ਹਜੇ?
ਗਾਉਂਦੀ ਆ, ਉਹ ਚੱਲ ਜਾਂਦੀ ਜਿੱਥੇ ਜਿੱਥੇ ਨਾਲ ਜਾਂਦੀ ਆ, ਆਪਾਂ ਜ਼ਰੂਰ ਕੋਸ਼ਿਸ਼ ਕਰੀਦੀ ਇਹਨੂੰ ਵੀ ਇੱਕ ਅੱਧਾ ਗਾਣਾ ਗਵਾ ਦਈਏ। ਬਾਕੀ ਗਾ ਲੈਂਦੀ ਆ ਥੋੜ੍ਹਾ ਬਹੁਤ, ਤੁਹਾਡੀ ਕਿਰਪਾ ਨਾਲ।
ਪਾਪਾ ਵੀ ਸਿਖਾਉਂਦੇ ਰਹਿੰਦੇ ਕਿ ਨਹੀਂ?
ਪਾਪਾ ਉੱਦਾਂ ਦੱਸਦੇ ਰਹਿੰਦੇ ਆ, ਪਰ ਪਾਪਾ ਸਿੰਗਿੰਗ ਨਹੀਂ ਕਰਦੇ।
ਸਿੰਗਿੰਗ ਨਹੀਂ ਕਰਦੇ।
ਉੱਦਾਂ ਸੁਰ ਦੀ ਪਕੜ ਮੇਰੇ ਘਰਦਿਆਂ ਨੂੰ ਹੋ ਗਈ ਹੈ। ਮੇਰੀ ਮੰਮੀ, ਮੇਰੇ ਪਾਪਾ, ਸਾਰੇ ਜਾਣੇ ਮੈਨੂੰ ਦੱਸਦੇ ਰਹਿੰਦੇ ਜਿੱਥੇ ਮੈਂ ਗਲਤ ਹੁੰਦੀ ਹਾਂ ਕਿ ਨਹੀਂ, ਇਹ ਸੁਰ ਇੱਦਾਂ ਨਹੀਂ, ਇੱਦਾਂ ਲਾਓ।
ਹਾਂ।
ਬਾਕੀ
ਤੇ ਘਰ ਰਿਹਰਸਲ ਵੀ ਕਰਦੇ?
ਹਾਂਜੀ।
ਤੇ ਰਿਹਰਸਲ ਇਕੱਲੇ ਹੀ ਕਰਦੇ, ਪਾਪਾ ਨਾਲ ਕਰਵਾਉਂਦੇ?
ਪਾਪਾ ਵੀ ਆ ਜਾਂਦੇ, ਮੰਮਾ ਵੀ ਆ ਜਾਂਦੇ, ਸਾਰੇ ਹੀ ਆ ਜਾਂਦੇ ਜਦੋਂ ਮੈਂ ਗਾਵਾਂ।
ਪਾਪਾ ਵੀ, ਮੰਮਾ ਵੀ ਹੈ। ਕਿਹੜਾ ਤੁਹਾਨੂੰ ਆਪਣੇ ਆਪ ਨੂੰ, ਹੈ ਨਾ, ਜਿਹੜਾ ਤੁਹਾਨੂੰ ਆਪਣੇ ਆਪ ਨੂੰ ਕਲਾਮ ਵਧੀਆ ਲੱਗਦਾ, ਉਹ ਕੋਈ ਦਰਸ਼ਕਾਂ ਨੂੰ ਦੋ ਬੋਲ ਹੋ ਜਾਣ, ਜਿਹੜਾ ਆਪਣੀ ਪਸੰਦ ਹੈ। ਕਿਹਦਾ ਗਾਓਗੇ ਪਹਿਲਾਂ ਸਾਨੂੰ ਦੱਸ ਦਿਓ।
ਆਪਣਾ।
ਆਪਣਾ ਹੀ? ਅੱਛਾ ਜੀ, ਤੁਹਾਡਾ ਵੀ ਸੌਂਗ ਆਇਆ ਹੈ?
ਹਾਂਜੀ, ਆਈਆਂ ਜੀ ਕਵਾਲੀਆਂ।
ਅੱਛਾ ਜੀ।
ਤੇ ਭਜਨ।
ਜੀ।
ਬਾਬਾ ਬਾਲਕ ਨਾਥ ਜੀ ਦੇ, ਮਾਤਾ ਸ਼ੇਰਾਂ ਵਾਲੀ ਜੀ ਦੇ। ਜੀ। ਹੋਰ ਵੀ ਕਾਫੀ ਸਾਰੇ ਆਏ ਨੇ।
ਚਲੋ, ਕੁਛ ਵੀ ਜੋ ਤੁਹਾਨੂੰ ਚੰਗਾ ਲੱਗਦਾ।
ਮੈਂ ਤੇਰੇ ਸ਼ਹਿਰ ਨਕੋਦਰ ਨੂੰ ਤੇਰੇ ਕਰਕੇ ਆਉਂਦੀ ਆਂ, ਤੇਰੇ ਸ਼ਹਿਰ ਨਕੋਦਰ ਨੂੰ ਤੇਰੇ ਕਰਕੇ ਆਉਂਦੀ ਆਂ। ਇਹ ਦੁਨੀਆ ਸਾਈਆਂ ਕੀ ਜਾਣੇ, ਇਹ ਦੁਨੀਆ ਬਾਪੂ ਕੀ ਜਾਣੇ, ਮੈਂ ਤੈਨੂੰ ਕਿੰਨਾ ਚਾਹੁੰਦੀ ਆਂ।
ਤੇਰੇ ਸ਼ਹਿਰ ਨਕੋਦਰ ਨੂੰ ਤੇਰੇ ਕਰਕੇ ਆਉਂਦੀ ਆਂ। ਮੈਂ ਤੇਰੇ ਸ਼ਹਿਰ ਨਕੋਦਰ ਨੂੰ ਤੇਰੇ ਕਰਕੇ ਆਉਂਦੀ ਆਂ।
ਵਾਹ ਜੀ ਵਾਹ, ਕਿਆ ਬਾਤ। ਇਹ ਤੁਹਾਡਾ ਆਪਣਾ ਹੈ?
ਹਾਂਜੀ।
ਇਹ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਮੈਂ ਬਾਬਾ ਮੁਰਾਦ ਸ਼ਾਹ ਜੀ ਦੇ ਗਾਇਆ ਸੀ ਅੱਜ ਤੋਂ 1.5 ਕੁ ਸਾਲ ਪਹਿਲਾਂ ਸ਼ਾਇਦ।
ਬਾਬਾ ਮੁਰਾਦ ਸ਼ਾਹ ਜੀ ਵੀ ਗਾਇਆ?
ਹਾਂਜੀ।
ਉੱਧਰ ਕਿੱਦਾਂ ਸਬੱਬ ਬਣਿਆ?
ਬਸ ਅੱਲਾ ਨੇ ਚਾਹਿਆ ਤੇ ਜਿੱਦਾਂ ਉਹਨਾਂ ਨੇ ਸਾਨੂੰ, ਮਤਲਬ ਹੈਗੀ ਸਰਕਾਰ ਉੱਘੀ ਵਾਲੀ ਸਰਕਾਰ, ਦਰਬਾਰ ਦਾਤਾ ਯਾਰ ਵਲੀ ਸਰਕਾਰ। ਜੀ। ਉਹਨਾਂ ਨੇ ਵੀ ਕਾਫੀ ਸਪੋਰਟ ਕੀਤੀ ਐਂਡ ਪ੍ਰਬੰਧਕ ਕਮੇਟੀ, ਦੁਨੀਆਦਾਰੀ ਦੀ ਬਹੁਤ ਸਪੋਰਟ ਹੈ, ਹੈ ਨਾ? ਕਿਉਂਕਿ ਜਦ ਤੱਕ ਸਾਨੂੰ ਆਡੀਅੰਸ ਪਿਆਰ ਕਰਦੀ ਹੈ, ਤਦ ਤੱਕ ਸਾਰੇ ਹੀ ਕਰਦੇ ਨੇ। ਇੱਦਾਂ ਲੱਗਦਾ ਕਿ ਜਹਾਨ ਹੀ ਮਿਲ ਗਿਆ। ਤੇ ਜਿੱਦਾਂ ਜਿੱਦਾਂ ਸੰਗਤ ਨੇ ਚਾਹਿਆ ਨਾ, ਉੱਦਾਂ ਉੱਦਾਂ ਹੀ ਹੋਇਆ। ਬਿਲਕੁਲ। ਮਤਲਬ ਪਹਿਲਾਂ ਤਾਂ ਮੈਂ ਜਦੋਂ ਇੱਕ ਵਾਰ ਗਈ ਹਾਂ, ਮੈਨੂੰ ਟਾਈਮ ਨਹੀਂ ਸੀ ਮਿਲਿਆ। ਮੈਂ ਕਿਹਾ ਜੀ, ਮੈਂ ਗਾਉਣਾ ਹੈ ਤੇ ਮਤਲਬ ਮੈਨੂੰ ਹਾਜ਼ਰੀ ਲਾਉਣ ਦਾ ਮੌਕਾ ਮਿਲੇ। ਪਹਿਲੀ ਵਾਰ ਜਦੋਂ ਟਾਈਮ ਨਹੀਂ ਮਿਲਿਆ, ਮੇਰਾ ਮਨ ਇੰਨਾ ਕੁ ਉਦਾਸ ਹੋਇਆ, ਕਿਤੇ ਪਤਾ ਨਹੀਂ ਕੀ ਹੋ ਗਿਆ ਹੁੰਦਾ। ਬਾਕੀ ਬਹੁਤ ਵੱਡਾ ਮੰਚ ਹੈ ਉਹ, ਮੇਰੇ ਲਈ ਤਾਂ ਬਹੁਤ ਵੱਡਾ ਹੈ ਨਾ।
ਬਿਲਕੁਲ, ਬਹੁਤ ਵੱਡਾ ਹੈ ਜੀ।
ਤੇ ਜਦੋਂ ਮੈਂ ਦੂਸਰੀ ਵਾਰ ਗਈ ਨਾ ਉੱਥੇ ਕਿ ਮੈਨੂੰ ਹਾਜ਼ਰੀ ਦਾ ਮੌਕਾ ਦਿੱਤਾ ਜਾਵੇ, ਤੇ ਉਹਨਾਂ ਨੇ ਹਾਂ ਕਰ ਦਿੱਤੀ। ਕਿਤੇ ਮੇਰੀ ਖੁਸ਼ੀ ਦਾ ਟਿਕਾਣਾ। ਫਿਰ ਮੁੜ ਕੇ ਨਾ ਮੈਂ ਘਰ ਆ ਕੇ ਰੌਲਾ ਪਾ ਦਿੱਤਾ ਗਲੀ 'ਚ, ਹਾਂ ਵੀ ਮੈਨੂੰ ਅੱਜ ਟਾਈਮ ਮਿਲ ਗਿਆ ਬਾਬਾ ਮੁਰਾਦ ਸ਼ਾਹ ਜੀ ਦੇ, ਹੈ ਨਾ।
ਬਿਲਕੁਲ, ਬਹੁਤ ਵੱਡੀ।
ਕਿਉਂਕਿ ਚਾਅ ਹੀ ਬੜਾ ਸੀਗਾ ਮੈਨੂੰ ਕਿ ਏਡੇ ਵੱਡੇ ਮੰਚ ਤੇ ਗਾਉਣਾ, ਹੈ ਨਾ। ਪਹਿਲੀ ਗੱਲ, ਜਦੋਂ ਮੈਂ ਸਟੇਜ ਤੇ ਚੜ੍ਹੀ ਤੇ ਮੈਨੂੰ ਡਰ ਬੜਾ ਲੱਗਦਾ ਸੀ। ਇੰਨੀ ਦੁਨੀਆ ਸੀ ਸਾਹਮਣੇ, ਉੱਤੋਂ ਬਹੁਤ ਵੱਡਾ ਮੰਚ ਆ। ਮੈਂ ਤਾਂ ਇੱਕੋ ਹੀ ਗੱਲ ਕਹਿੰਦੀ ਹਾਂ, ਉਹ ਹੋਵੇ ਭਾਵੇਂ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਦਰਬਾਰ, ਜੀ। ਉੱਥੇ ਵੀ ਮੈਂ ਜਦੋਂ ਵੀ ਗਈ ਹਾਂ, ਮੈਂ ਕਦੀ ਖਾਲੀ ਨਹੀਂ ਮੁੜੀ, ਮੈਨੂੰ ਹਮੇਸ਼ਾ ਟਾਈਮ ਮਿਲਿਆ ਹੈ। ਤੇ ਜਿੰਨੇ ਵੀ ਦਰਬਾਰ ਨੇ, ਸਾਰੇ ਮੇਰੇ ਲਈ ਬਹੁਤ ਉਹ ਨੇ, ਬਹੁਤ ਵੱਡੇ ਦਰਬਾਰ ਆ, ਠੀਕ ਹੈ ਜੀ। ਤੇ ਮੈਂ ਉੱਥੇ ਜਦੋਂ ਗਾਇਆ ਨਾ, ਤੇ ਮੈਨੂੰ ਸੰਗਤ ਨੇ ਬਹੁਤ ਪਿਆਰ ਦਿੱਤਾ। ਤੇ ਦੋ ਤਿੰਨ ਸਿੰਗਰ ਬੈਠੇ ਹੋਏ ਸੀ, ਮੇਰੇ ਤੋਂ ਬਹੁਤ ਰਿਸਪੈਕਟਡ ਹੈ, ਬੜੇ ਸੁਰੀਲੇ ਫਨਕਾਰ ਸੀ ਉਹ। ਤੇ ਉਹਨਾਂ ਨੇ ਮੇਰਾ ਮਾਣ ਤਾਣ ਕੀਤਾ। ਤੇ ਜਦੋਂ ਮੈਂ ਸਟੇਜ ਤੋਂ ਥੱਲੇ ਉਤਰੀ, ਮੈਨੂੰ ਕਾਫੀ ਸਿੰਗਰਾਂ ਨੇ ਘੇਰ ਲਿਆ, ਕਹਿੰਦੇ ਜੀ ਕੁੜੀ ਨੇ ਬੜਾ ਸੋਹਣਾ ਗਾਇਆ ਹੈ। ਤੇ ਮੈਂ ਡਰ ਜਿਹਾ ਗਈ, ਮੈਂ ਕਿਹਾ ਅੰਕਲ ਜੀ, ਮੈਨੂੰ ਤਾਂ ਗਾਣਾ ਵੀ ਚੇਤੇ ਭੁੱਲ ਗਿਆ ਸੀ ਉੱਪਰ ਚੜ੍ਹੀ ਨੂੰ, ਹੈ ਨਾ। ਕਹਿੰਦੇ ਨਹੀਂ ਪੁੱਤ, ਤੂੰ ਤਾਂ ਸੋਹਣਾ ਹੀ ਬੜਾ ਗਾਇਆ। ਤੇ ਮੈਂ ਜਦੋਂ ਘਰ ਆਈ।
ਕਿਹੜੇ ਸਿੰਗਰ ਸੀ ਉਹ? ਨਾਮ ਵੀ ਲੈ ਦਿਓ ਉਹਨਾਂ ਦਾ।
ਨਾਮ ਮੈਨੂੰ ਚੇਤੇ ਨਹੀਂ, ਉਹਦਾ ਸਿੰਗਰ ਵੱਡੇ ਵੱਡੇ ਸੀਗੇ ਸਾਰੇ ਜਾਣੇ। ਕਾਫੀ ਬੈਠੇ ਸੀਗੇ, 10-15 ਸੀਗੇ ਜ਼ਿਆਦਾ ਤੇ। ਸਾਰਿਆਂ ਨੇ ਮੈਨੂੰ ਘੇਰ ਲਿਆ ਇੱਕੋ ਵਾਰ, ਕਹਿੰਦੇ ਕੁੜੀਏ ਬਹੁਤ ਸੋਹਣਾ ਗਾਇਆ ਤੂੰ। ਮੈਂ ਕਿਹਾ ਜੀ ਸੋਹਣਾ ਤੇ ਨਹੀਂ, ਚਲੋ ਤੁਹਾਡਾ ਆਸ਼ੀਰਵਾਦ ਹੀ ਹੈ, ਜਿੱਦਾਂ ਦਾ ਵੀ ਗਾਇਆ ਤੁਸੀਂ ਕਬੂਲ ਕੀਤਾ, ਬਹੁਤ ਬਹੁਤ ਸ਼ੁਕਰੀਆ। ਬਾਕੀ ਚਲੋ।
ਕੀ ਗਾਇਆ ਉੱਥੇ?
ਕੋਈ ਐਸੀ ਥਾਂ ਦੱਸ ਦੇ। ਚਲੋ। ਲਖਵਿੰਦਰ ਵਡਾਲੀ ਜੀ ਦਾ ਸੌਂਗ ਹੈ।
ਜੀ, ਉਹਨਾਂ ਦਾ ਵੀ ਇੱਕ ਜ਼ਰੂਰ ਹੋ ਜਾਵੇ, ਦੋ ਕੁ ਲਾਈਨਾਂ।
ਅੱਛਾ।
ਵੇ ਕੋਈ ਐਸਾ ਥਾਂ ਦੱਸ ਦੇ, ਕੋਈ ਐਸਾ ਥਾਂ ਦੱਸ ਦੇ, ਜਿੱਥੇ ਯਾਦ ਤੇਰੀ ਨਾ ਆਵੇ। ਜੱਗ ਭਾਵੇਂ ਲੱਖ ਵਸਦਾ, ਜੱਗ ਭਾਵੇਂ ਲੱਖ ਵਸਦਾ, ਸਾਨੂੰ ਤੇਰੀ ਯਾਦ ਸਤਾਵੇ ਸਤਾਵੇ। ਐਸਾ ਥਾਂ ਦੱਸ ਦੇ, ਜਿੱਥੇ ਯਾਦ ਤੇਰੀ ਨਾ ਆਵੇ। ਵੇ ਕੋਈ ਐਸਾ ਥਾਂ ਦੱਸ ਦੇ, ਹੋਏ ਜਿੱਥੇ ਯਾਦ ਤੇਰੀ ਨਾ ਆਵੇ।
ਵਾਹ ਜੀ ਵਾਹ, ਕਿਆ ਬਾਤ ਹੈ ਜੀ ਲਵਿਸ਼, ਬਹੁਤ ਸੋਹਣਾ ਗਾਉਂਦੇ ਤੁਸੀਂ। ਅੱਛਾ, ਕੋਈ ਸਿੰਗਰ ਜਿਹਨੂੰ ਤੁਸੀਂ ਫੋਲੋ ਕਰਦੇ ਹੋ?
ਸਾਰੇ ਹੀ ਆ।
ਸਾਰੇ? ਕੋਈ ਇੱਕ ਨਹੀਂ?
ਨਹੀਂ, ਸਾਰੇ।
ਸਾਰਿਆਂ ਨੂੰ ਹੀ ਕਰਦੇ, ਕਿਸੇ ਇੱਕ ਦਾ ਨਾਮ ਨਹੀਂ ਲੈਣਾ। ਇਹ ਤਾਂ ਨਹੀਂ ਸੋਚਦੇ ਵੀ ਕੋਈ ਗੁੱਸੇ ਨਾ ਹੋ ਜਾਵੇ ਕਿਸੇ ਦਾ ਨਾਂ ਲੈ ਤਾ।
ਸਮਝ ਗਈ।
ਤੇ ਲਵਿਸ਼, ਅੱਜ ਦੀ ਡੇਟ ਦੇ ਵਿੱਚ ਉਸਤਾਦ ਕੋਈ ਕਿਸੇ ਕੋਲ ਸਿੱਖਿਆ ਲੈਣ ਜਾਂਦੇ ਆ ਗਾਇਕੀ ਦੀ?
ਹਾਂਜੀ, ਭੋਗਪੁਰ।
ਭੋਗਪੁਰ।
ਰਜਿੰਦਰ ਲਾਡਲਾ ਜੀ, ਉਹਨਾਂ ਤੋਂ ਸਿੱਖਦੀ ਹਾਂ ਜੀ।
ਰਜਿੰਦਰ ਲਾਡਲਾ ਜੀ।
ਹਾਂਜੀ, ਮਤਲਬ ਹਫ਼ਤੇ ਵਿੱਚ ਇੱਕ ਅੱਧੀ ਕਲਾਸ ਹੀ ਹੁੰਦੀ, ਬਾਕੀ ਮੈਂ ਘਰੇ ਕਰਦੀ ਹਾਂ।
ਹਫ਼ਤੇ ਵਿੱਚ ਇੱਕ ਅੱਧੀ। ਮਤਲਬ ਰਜਿੰਦਰ ਲਾਡਲਾ ਜੀ ਕੋਲ ਅੱਜ ਵੀ ਸਿੱਖ ਰਹੇ ਆ।
ਹਾਂਜੀ।
ਤੇ ਲਵਿਸ਼ ਜੀ, ਆਪਾਂ ਹੁਣ ਇੰਟਰਵਿਊ ਕਾਫੀ ਲੰਮੀ ਹੋ ਗਈ, ਆਪਾਂ ਇਹਨੂੰ ਲਾਸਟ ਵੱਲ ਲੈ ਕੇ ਜਾਂਦੇ ਹਾਂ। ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਦਰਸ਼ਕ ਹੀ ਬਣਾਉਣ ਵਾਲੇ ਆ, ਹੈ ਨਾ?
ਬਿਲਕੁਲ ਜੀ।
ਵੱਡੇ ਵੱਡੇ ਜਿਹੜੇ ਆਰਟਿਸਟ ਆ, ਸਿੰਗਰ ਆ, ਉਹ ਦਰਸ਼ਕਾਂ ਨੇ ਹੀ ਬਣਾਏ ਆ। ਤੇ ਅੱਜ ਤੁਸੀਂ ਉਹਨਾਂ ਦੀ ਕਚਹਿਰੀ ਦੇ ਵਿੱਚ ਹੀ ਬੈਠੇ ਆ, ਹੈ ਨਾ? ਉਹਨਾਂ ਨੂੰ ਕੋਈ ਨਾ ਕੋਈ ਲਾਸਟ ਦੇ ਵਿੱਚ ਜ਼ਰੂਰ ਆਪਣੇ ਲਈ ਅਪੀਲ ਕਰੋ, ਰਿਕੁਐਸਟ ਕਰੋ ਜੀ ਉਹਨਾਂ ਨੂੰ।
ਦੇਖੋ ਜੀ।
ਨਾਲੇ ਪੁੱਛੋ ਵੀ ਗਾਇਕੀ ਕਿੱਦਾਂ ਦੀ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਣ।
ਜ਼ਰੂਰ ਜੀ। ਤੇ ਮੈਂ ਇੱਕੋ ਹੀ ਗੱਲ ਕਹਿਣਾ ਚਾਹੂੰਗੀ ਕਿ ਮੇਰੇ ਤੋਂ ਛੋਟੇ ਜਾਂ ਮੇਰੇ ਤੋਂ ਵੱਡੇ ਮੇਰੇ ਜਿੰਨੇ ਵੀ ਭੈਣ ਭਰਾ ਆ, ਮੈਂ ਉਹਨਾਂ ਦੇ ਮਾਂ-ਬਾਪ ਨੂੰ ਬੇਨਤੀ ਕਰਨਾ ਚਾਹੂੰਗੀ ਕਿ ਆਪਣੇ ਬੱਚਿਆਂ ਨੂੰ ਵੀ ਸਪੋਰਟ ਕਰੋ। ਤੇ ਜਿਹੜੀ ਸੰਗਤ ਹੈ ਨਾ, ਕਲਾਕਾਰ ਨੂੰ ਪਿਆਰ ਦਿੰਦੀ ਹੈ ਤੇ ਸਾਡੇ ਲਈ ਇੱਕ ਰੂਹ ਦੀ ਖੁਰਾਕ ਹੀ ਹੁੰਦੀ ਹੈ ਉਹ ਤੇ, ਹੈ ਨਾ? ਤੇ ਸਾਨੂੰ ਵੀ ਇੱਦਾਂ ਹੀ ਪਿਆਰ ਕਰਦੇ ਰਹੋ, ਜਿੰਨੇ ਵੀ ਸਿੰਗਰ ਹੈ ਸਭ ਨੂੰ ਪਿਆਰ ਕਰੋ ਔਰ ਰਲ ਮਿਲ ਕੇ ਰਹੋ ਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਜੀ, ਔਰ ਲਾਸਟ ਦੇ ਵਿੱਚ ਅਸੀਂ Jag Punjabi News ਦੀ ਪੂਰੀ ਟੀਮ ਦੇ ਵੱਲੋਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ।
ਸਾਡੇ ਇਸ ਸ਼ੋਅ ਦੇ ਵਿੱਚ, ਸਾਡੇ ਸਟੂਡੀਓ ਦੇ ਵਿੱਚ Jag Punjabi News ਦੇ ਪਹੁੰਚੇ ਜੀ।
ਮਿਹਰਬਾਨੀ ਜੀ, ਸ਼ੁਕਰੀਆ ਜੀ, thank you.